ਜਿਹੜੇ ਲੇਡੀਜ਼ ਅੱਜ ਟੈਂਕੀ ਉੱਪਰ ਚੜੇ ਨੇ, ਇਹਨਾਂ ਨਾਮ ਸਵੀਟੀ ਜੀ ਹੈਗੇ, ਬਿਊਟੀ ਪਾਰਲਰ ਦਾ ਕੰਮ ਹੈ ਇਹਨਾਂ ਦਾ।
ਹਾਂ ਹਾਂ, ਇੱਥੇ ਖੜ, ਇੱਥੇ ਖੜ। ਚਲ, ਹਾਂਜੀ ਸਰ।
ਪਿੱਛੇ ਹਟ ਜਾਓ, ਕਾਕੇ ਨੂੰ ਕੰਮ ਕਰਨ ਤੋਂ ਪਿੱਛੇ ਹਟ ਜਾਓ, ਪਿੱਛੇ ਹਟ ਜਾਓ ਮਹਾਰਾਜ ਜੀ।
ਅ, ਮੇਰਾ ਨਾਮ ਚਿਰਾਗ ਅਰੋੜਾ, ਛਾਉਣੀ ਮਹੱਲੇ ਦਾ ਚੁਰਾਸੀ ਨੰਬਰ ਵਾਰਡ ਪੈਂਦਾ ਜੀ ਵਾਲਾ। ਜਿਹੜੇ ਲੇਡੀਜ਼ ਅੱਜ ਟੈਂਕੀ ਉੱਪਰ ਚੜੇ ਨੇ, ਇਹਨਾਂ ਨਾਮ ਸਵੀਟੀ ਜੀ ਹੈਗੇ, ਬਿਊਟੀ ਪਾਰਲਰ ਦਾ ਕੰਮ ਹੈ ਇਹਨਾਂ ਦਾ। ਦਰਅਸਲ ਪਿਛਲੇ ਵੀਕ ਇਹਨਾਂ ਹਸਬੰਡ ਦੀ ਡੈਥ ਹੋ ਗਈ ਸੀ, ਤਾਂ ਪਿਛਲੇ ਦੋ ਦਿਨ ਪਹਿਲਾਂ ਭੋਗ ਪਿਆ ਹੈਗਾ। ਇਹਨਾਂ ਕੋਈ ਮਾਨਸਿਕ ਪਰੇਸ਼ਾਨੀ ਹੈ ਜਾਂ ਕੋਈ ਘਰ 'ਚ ਕੋਈ ਘਰੇਲੂ ਝਗੜਾ ਸੀ, ਜਿਸ ਕਰਕੇ ਉਹ ਆਪਣੀ ਕੋਈ ਗੱਲ ਉਹਨਾਂ ਨੇ ਨਹੀਂ ਸੁਣੀ ਗਈ, ਇਸ ਵਾਸਤੇ ਉੱਪਰ ਟੈਂਕੀ ਚੜ੍ਹ ਕੇ ਬਹਿ ਗਏ ਨੇ। ਤਾਂ ਆਪਾਂ ਸਾਰਿਆਂ ਨੇ ਰਿਕੁਐਸਟ ਕੀਤੀ ਮਹੱਲੇ ਵਾਲਿਆਂ ਨੇ ਕਿ ਉਹ ਤੁਹਾਡਾ ਜੋ ਵੀ ਮਸਲਾ ਹੈ ਆਪਾਂ ਹੱਲ ਕਰ ਦਿੰਦੇ ਹਾਂ ਬਹਿ ਕੇ ਸਾਰੇ, ਤਾਂ ਤੁਸੀਂ ਜਲਦੀ ਤੋਂ ਨੀਚੇ ਆ ਜਾਓ। ਤੇ ਉਹਨਾਂ ਦਾ ਇੱਕ ਬੱਚਾ ਵੀ ਹੈਗਾ ਉਹਨਾਂ ਦਾ ਸੋਲਾਂ ਸਤਾਰਾਂ ਸਾਲ ਦਾ, ਅ, ਉਸ ਦਾ ਨਾਂ ਨਹੀਂ ਪਤਾ, ਲੇਕਿਨ ਥੋੜ੍ਹਾ ਮੈਂਟਲੀ ਥੋੜ੍ਹਾ ਅਪਸੈਟ ਹੈਗਾ। ਮੇਨ ਸਾਨੂੰ ਡਰ ਉਹਦਾ ਹੈਗਾ ਕਿ ਬੱਚੇ ਦਾ ਕਿਧਰੇ ਪੈਰ ਫਿਸਲ ਨਾ ਜਾਵੇ ਜਾਂ ਇੰਨੀ ਗਰਮੀ 'ਚ ਬੈਠਾ ਹੋਇਆ ਕਾਫੀ ਟਾਈਮ ਦਾ। ਇਹਨਾਂ ਨੂੰ ਹੋ ਗਏ ਤਿੰਨ ਤੋਂ ਸਾਢੇ ਤਿੰਨ ਘੰਟੇ ਹੋ ਗਏ ਜੀ। ਹਾਂਜੀ, ਪ੍ਰਸ਼ਾਸਨ ਆਇਆ ਜੀ, ਫਾਇਰ ਬ੍ਰਿਗੇਡ ਗੱਡੀ ਆ ਗਈ, ਐਸਐਚਓ ਸਾਹਿਬ ਖੁਦ ਮੌਕੇ ਤੇ ਆਏ ਨੇ, ਸਾਰੇ ਮਤਲਬ ਪਬਲਿਕ ਸਾਡੇ ਸਾਹਮਣੇ ਇਕੱਠੀ ਹੋ ਗਈ ਹੈ। ਤਾਂ ਸਾਡੀ ਤੁਹਾਡੇ ਮਾਧਿਅਮ ਰਾਹੀਂ ਤਾਂ ਰਿਕੁਐਸਟ ਨਾਲ ਫੋਨ ਤੇ ਵੀ ਗੱਲ ਹੋਈ ਦੋ ਵਾਰੀ ਇਹਨਾਂ ਨਾਲ ਮੇਰੀ ਕਿ ਤੁਸੀਂ ਥੱਲੇ ਆ ਜਾਓ, ਜੋ ਵੀ ਤੁਹਾਡਾ ਮਸਲਾ ਵਾ ਬਹਿ ਕੇ ਹੱਲ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਸ- ਨਾਮ ਸੁਰਿੰਦਰ ਟਵਾਲ।
ਸਾਬਕਾ ਕੌਂਸਲਰ ਰਹੇ ਹੋ ਜੀ?
ਹਾਂਜੀ, ਹਾਂਜੀ, ਕੌਂਸਲਰ।
ਕੀ ਮਾਮਲਾ ਸਰ?
ਇਹੀ ਪਤਾ ਲੱਗਾ ਵੀ ਕੁੜੀ ਉੱਤੇ ਚੜੀ ਹੋਈ ਸੀ ਨਾਲ ਆਪਣੇ ਬੱਚੇ ਨੂੰ ਲੈ ਕੇ, ਤੇ ਮੈਂ ਪੁਲਿਸ ਨੂੰ ਫੋਨ ਕੀਤਾ ਵੀ ਇੱਦਾਂ ਦਾ ਗੱਲ ਆ ਵੀ ਆ ਪ੍ਰੋਬਲਮ ਹੈ ਗਈ, ਤੇ ਪੁਲਿਸ ਮੌਕੇ ਤੇ ਆ ਗਈ।
ਪਤਾ ਲੱਗਿਆ ਕਾਰਨ ਕੀ ਹੈਗੇ ਆ ਜੀ?
ਕਾਰਨ ਤੇ ਗੱਲ- ਹੁਣ ਪਤਾ ਇਹ ਲੱਗ ਰਿਹਾ ਜੋ ਲੋਕਾਂ ਦੀਆਂ ਆਵਾਜ਼ ਸੁਣ ਰਹੇ ਵੀ ਘਰ ਦੀ ਫੈਮਿਲੀ ਦਾ ਕੋਈ ਰੌਲਾ।
ਤੇ ਨਾਲੇ ਕਹਿੰਦੇ ਕੌਂਸਲਰ ਦਾ ਵੀ ਹੱਥ ਹੈਗਾ ਇਹਦੇ 'ਚ।
ਹੁਣ ਕੌਂਸਲਰ ਗਰੀਬ ਆਦਮੀ, ਉਹ ਇਦਾਂ ਦਾ ਕੰਮ ਕਰ ਹੀ ਨਹੀਂ ਸਕਦਾ, ਸ਼ੈ- ਮੈਂ ਸ਼ਰੀਫ ਬੰਦਾ, ਪਰ ਜੇ ਹੋਊਗਾ ਵੀ ਤਾਂ ਘਰ 'ਚ ਫੈਮਿਲੀ ਉਹਨੂੰ ਮ- ਮੁੱਠ ਬਣਾ ਕੇ ਰੱਖ ਸਕਦਾ।
ਇਹ ਕਿਹੜੀ ਜਗ੍ਹਾ ਦਾ ਮਾਮਲਾ ਜੀ?
ਛਾਉਣੀ ਮਹੱਲੇ ਦਾ ਹੀ ਹੈ।
ਸਰ, ਉਤਾਰ ਲਿਆ ਹੁਣ?
ਇਹ ਬੰਦੇ ਰਹਿਣ ਵਾਲੇ ਕਿੱਥੇ ਦੇ ਜੀ?
ਛਾਉਣੀ ਮਹੱਲੇ, ਛਾਉਣੀ ਹਾਂਜੀ।
ਛਾਉਣੀ ਮਹੱਲੇ ਦੇ ਰਹਿਣ ਵਾਲੇ? ਕੋਈ ਪਹਿਲਾਂ ਪਹਿਲਾਂ ਕੋਈ ਕੋਈ ਹੈ ਕਨੈਕਸ਼ਨ?
ਨਹੀਂ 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 ਨਹੀਂ, ਪਹਿਲਾਂ ਕੋਈ ਵੀ ਰੌਲਾ ਹੋਇਆ, ਚਿਰਾਂ ਬਾਅਦ ਹੋਇਆ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ ਤਿੰਨ ਚਾਰ ਘੰਟੇ ਹੋ ਗਏ, ਤਿੰਨ ਕੁ ਤਿੰਨ ਕੁ ਘੰਟੇ ਹੋ ਗਏ ਮੇਰੇ ਖਿਆਲ।
ਕਿੰਨੀ ਦੇਰ ਬਾਅਦ ਆਈ?
ਪੁਲਿਸ ਉਹਦੇ ਮੈਂ ਫੋਨ ਕੀਤਾ, ਉਦੋਂ ਹੀ ਆ ਗਏ।
ਜਿਹੜੇ ਲੇਡੀਜ਼ ਅੱਜ ਟੈਂਕੀ ਉੱਪਰ ਚੜੇ ਨੇ, ਇਹਨਾਂ ਨਾਮ ਸਵੀਟੀ ਜੀ ਹੈਗੇ, ਬਿਊਟੀ ਪਾਰਲਰ ਦਾ ਕੰਮ ਹੈ ਇਹਨਾਂ ਦਾ।
ਹਾਂ ਹਾਂ, ਇੱਥੇ ਖੜ, ਇੱਥੇ ਖੜ। ਚਲ, ਹਾਂਜੀ ਸਰ।
ਪਿੱਛੇ ਹਟ ਜਾਓ, ਕਾਕੇ ਨੂੰ ਕੰਮ ਕਰਨ ਤੋਂ ਪਿੱਛੇ ਹਟ ਜਾਓ, ਪਿੱਛੇ ਹਟ ਜਾਓ ਮਹਾਰਾਜ ਜੀ।
ਚਲ।
ਅ, ਮੇਰਾ ਨਾਮ ਚਿਰਾਗ ਅਰੋੜਾ, ਛਾਉਣੀ ਮਹੱਲੇ ਦੇ ਚੁਰਾਸੀ ਨੰਬਰ ਵਾਰਡ ਪੈਂਦਾ ਜੀ ਵਾਲਾ। ਜਿਹੜੇ ਲੇਡੀਜ਼ ਅੱਜ ਟੈਂਕੀ ਉੱਪਰ ਚੜੇ ਨੇ, ਇਹਨਾਂ ਨਾਮ ਸਵੀਟੀ ਜੀ ਹੈਗੇ, ਬਿਊਟੀ ਪਾਰਲਰ ਦਾ ਕੰਮ ਹੈ ਇਹਨਾਂ ਦਾ। ਦਰਅਸਲ ਪਿਛਲੇ ਵੀਕ ਇਹਨਾਂ ਹਸਬੰਡ ਦੀ ਡੈਥ ਹੋ ਗਈ ਸੀ, ਤਾਂ ਪਿਛਲੇ ਦੋ ਕੁ ਦਿਨ ਪਹਿਲਾਂ ਭੋਗ ਪਿਆ ਹੈਗਾ। ਇਹਨਾਂ ਕੋਈ ਮਾਨਸਿਕ ਪਰੇਸ਼ਾਨੀ ਹੈ ਜਾਂ ਕੋਈ ਘਰ 'ਚ ਕੋਈ ਘਰੇਲੂ ਝਗੜਾ ਸੀ, ਜਿਸ ਕਰਕੇ ਉਹ ਆਪਣੀ ਕੋਈ ਗੱਲ ਉਹਨਾਂ ਨੇ ਨਹੀਂ ਸੁਣੀ ਗਈ, ਇਸ ਵਾਸਤੇ ਉੱਪਰ ਟੈਂਕੀ ਚੜ੍ਹ ਕੇ ਬਹਿ ਗਏ ਨੇ। ਤਾਂ ਆਪਾਂ ਸਾਰਿਆਂ ਨੇ ਰਿਕੁਐਸਟ ਕੀਤੀ ਮਹੱਲੇ ਵਾਲਿਆਂ ਨੇ ਕਿ ਉਹ ਤੁਹਾਡਾ ਜੋ ਵੀ ਮਸਲਾ ਹੈ ਆਪਾਂ ਹੱਲ ਕਰ ਦਿੰਦੇ ਹਾਂ ਬਹਿ ਕੇ ਸਾਰੇ, ਤਾਂ ਤੁਸੀਂ ਜਲਦੀ ਤੋਂ ਨੀਚੇ ਆ ਜਾਓ। ਤੇ ਉਹਨਾਂ ਨਾਲ ਇੱਕ ਬੱਚਾ ਵੀ ਹੈਗਾ ਉਹਨਾਂ ਦਾ ਸੋਲਾਂ ਸਤਾਰਾਂ ਸਾਲ ਦਾ, ਅ, ਉਸ ਦਾ ਨਾਂ ਨਹੀਂ ਪਤਾ, ਲੇਕਿਨ ਥੋੜਾ ਮੈਂਟਲੀ ਥੋੜਾ ਅਪਸੈਟ ਹੈਗਾ। ਮੇਨ ਸਾਨੂੰ ਡਰ ਉਹਦਾ ਹੈਗਾ ਕਿ ਬੱਚੇ ਦਾ ਕਿਧਰੇ ਪੈਰ ਫਿਸਲ ਨਾ ਜਾਵੇ ਜਾਂ ਇੰਨੀ ਗਰਮੀ 'ਚ ਬੈਠਾ ਹੋਇਆ ਕਾਫੀ ਟਾਈਮ ਦਾ। ਇਹਨਾਂ ਨੂੰ ਹੋ ਗਏ ਤਿੰਨ ਤੋਂ ਸਾਢੇ ਤਿੰਨ ਘੰਟੇ ਹੋ ਗਏ ਜੀ। ਹਾਂਜੀ, ਪ੍ਰਸ਼ਾਸਨ ਆਇਆ ਜੀ, ਫਾਇਰ ਬ੍ਰਿਗੇਡ ਗੱਡੀ ਆ ਗਈ, ਐਸਐਚਓ ਸਾਹਿਬ ਖੁਦ ਮੌਕੇ ਤੇ ਆਏ ਨੇ, ਸਾਰੇ ਮਤਲਬ ਪਬਲਿਕ ਸਾਡੇ ਸਾਹਮਣੇ ਇਕੱਠੀ ਹੋ ਗਈ ਹੈ। ਤਾਂ ਸਾਡੀ ਤੁਹਾਡੇ ਮਾਧਿਅਮ ਰਾਹੀਂ ਤਾਂ ਰਿਕੁਐਸਟ ਨਾਲ ਫੋਨ ਤੇ ਵੀ ਗੱਲ ਹੋਈ ਦੋ ਵਾਰੀ ਇਹਨਾਂ ਨਾਲ ਮੇਰੀ ਕਿ ਤੁਸੀਂ ਥੱਲੇ ਆ ਜਾਓ, ਜੋ ਵੀ ਤੁਹਾਡਾ ਮਸਲਾ ਵਾ ਬਹਿ ਕੇ ਹੱਲ ਕਰਾਂਗੇ।